ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਅਸੀਂ ਚਾਹੁੰਦੇ ਹਾਂ ਕਿ ਜਲਦੀ ਜਲਦੀ ਅਸੀਂ ਕਿਚਨ 'ਚੋਂ ਕੰਮ ਕਰਕੇ ਫ੍ਰੀ ਹੋਈਏ, ਤੇ ਇਸ ਵਾਸਤੇ ਇਹਨਾਂ ਛੋਟੇ ਛੋਟੇ ਆ ਪਿਆਜ਼ ਨੇ ਜਿਹੜੇ ਕਿ ਆਮ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦੇ ਹੀ ਆ। ਛੋਟੇ ਪਿਆਜ਼ ਨੂੰ ਇੱਕ ਤਾਂ ਛਿੱਲਣ ਤੇ ਕੱਟਣਾ ਇਹ ਵੀ ਕਿੰਨਾ ਮੁਸ਼ਕਲ ਹੈ। ਮੈਂ ਇਸ ਚੀਜ਼ ਦੇ ਛੋਟੇ ਛੋਟੇ ਪਿਆਜ਼ ਦੀ ਅੱਜ ਇੱਕ ਸਬਜ਼ੀ ਬਣਾਉਣ ਜਾ ਰਹੀ ਹਾਂ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਆ ਤੇ ਬਣ ਵੀ ਬਹੁਤ ਜਲਦੀ ਜਾਂਦੀ ਆ। ਇਸ ਤਰ੍ਹਾਂ ਪਿਆਜ਼ ਨੂੰ ਛਿੱਲ ਕੇ ਇਹ ਵਾਲੀ ਸਾਈਡ ਤੋਂ ਕੱਟ ਲਾ ਲੈਣੇ ਚਾਰ। ਇਹਦੇ ਵਿੱਚ ਪਾਉਣ ਵਾਸਤੇ ਫਿਰ ਕੜ੍ਹੀ ਪੱਤਾ, ਥੋੜ੍ਹਾ ਜਿਹਾ ਇਮਲੀ ਦਾ ਪਾਣੀ। ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ ਤੇਲ ਗਰਮ ਕੀਤਾ ਹੋਇਆ ਹੈ। ਹੁਣ ਇਹਦੇ ਵਿੱਚ ਅਸੀਂ ਪਿਆਜ਼ ਜਿਹੜੇ ਆ ਉਹ ਪਾਉਣ ਜਾ ਰਹੇ ਹਾਂ ਫਰਾਈ ਕਰਨ ਵਾਸਤੇ। ਇਸ ਤਰ੍ਹਾਂ ਪਿਆਜ਼ ਜਿਹੜੇ ਫਰਾਈ ਕਰ ਲੈਣੇ ਨੇ, ਜਦੋਂ ਤੱਕ ਇਹ ਹਲਕੇ ਬਰਾਊਨ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਨਾਲ ਇਹਦੇ ਵਿੱਚ ਅਸੀਂ ਮਸਾਲਾ ਰੈਡੀ ਕੀਤਾ ਹੋਇਆ ਆ, ਪਿਆਜ਼, ਅਦਰਕ ਤੇ ਥੋੜ੍ਹਾ ਜਿਹਾ ਹਰੀ ਮਿਰਚ ਜਿਹੜੀ ਆ ਉਹਨੂੰ ਗ੍ਰਾਈਂਡ ਕੀਤਾ। ਨਾਲ ਹੀ ਜਿੰਨੀ ਦੇਰ ਤੱਕ ਪਿਆਜ਼ ਹੁੰਦੇ ਨੇ, ਇਸ ਵਾਸਤੇ ਅਸੀਂ ਨਾ ਥੋੜ੍ਹੇ ਸੁੱਕੇ ਮਸਾਲੇ ਇਸ ਤਰ੍ਹਾਂ ਕਰਕੇ ਫਿਲਿੰਗ ਕਰਕੇ ਰੱਖ ਲਾਂਗੇ, ਜਿਹਦੇ ਵਿੱਚ ਹਲਦੀ, ਦੇਗੀ ਮਿਰਚ, ਮਸਾਲਾ ਤੇ ਥੋੜ੍ਹਾ ਨਮਕ ਆਪਣੇ ਟੇਸਟ ਦੇ ਅਨੁਸਾਰ। ਇਹਨਾਂ ਮਸਾਲਿਆਂ ਨੂੰ ਇਸ ਤਰ੍ਹਾਂ ਥੋੜ੍ਹਾ ਪਾਣੀ ਦੇ ਵਿੱਚ ਰੱਖ ਲਾਂਗੇ। ਇਸ ਤਰ੍ਹਾਂ ਇਹ ਪਾਣੀ ਦੇ ਵਿੱਚ ਪਾਉਣ ਦੇ ਨਾਲ ਇਹਨਾਂ ਦਾ ਜਿਹੜਾ ਟੇਸਟ ਵੀ ਵਧੀਆ ਰਹੇਗਾ ਤੇ ਨਾਲ ਇਹ ਫੁੱਲ ਜਾਣਗੇ ਥੋੜ੍ਹੇ, ਇਹਨਾਂ ਫਲੱਫੀ ਹੋ ਜਾਣਾ ਹੈ ਮਸਾਲਿਆਂ ਨੇ। ਜਿੰਨੀ ਦੇਰ ਤੱਕ ਸਾਡੇ ਪਿਆਜ਼ ਫਰਾਈ ਹੋ ਰਹੇ, ਉਨੀ ਦੇਰ ਤੱਕ ਸਾਡਾ ਇਹ ਜਿਹੜਾ ਮਟੀਰੀਅਲ ਆ ਰੈਡੀ ਹੋ ਜਾਣਾ ਹੈ। ਸਾਰਾ ਇਹ ਮਸਾਲੇ ਪਾਣੀ ਦੇ ਵਿੱਚ ਅਬਜ਼ੌਰਬ ਹੋ ਜਾਣੇ ਨੇ, ਫਲੱਫੀ ਹੋ ਜਾਣੇ ਆ। ਕਲਰ ਵਾਸਤੇ ਤੁਸੀਂ ਦੇਗੀ ਮਿਰਚ ਹੋਰ ਪਾ ਸਕਦੇ ਹੋ।
ਇਹਨਾਂ ਨੂੰ ਹੁਣ ਅਸੀਂ ਰੱਖਾਂਗੇ ਥੋੜ੍ਹੀ ਦੇਰ ਵਾਸਤੇ। ਪਿਆਜ਼ ਅਸੀਂ ਪਲਟ ਕੇ ਦੇਖ ਲੈਂਦੇ ਹਾਂ, ਸਾਡੇ ਪਿਆਜ਼ ਕਿੱਥੋਂ ਤੱਕ ਬਰਾਊਨ ਹੋ ਚੁੱਕੇ ਆ। ਥੋੜ੍ਹੇ ਜਿਹੇ ਹਲਕਾ ਬਰਾਊਨ ਹੋਰ ਇਹਨਾਂ ਨੂੰ ਕਰਾਂਗੇ ਅਸੀਂ ਥੋੜ੍ਹਾ। ਛੋਟੇ ਪਿਆਜ਼ ਤੇ ਆਮ ਹੀ ਘਰਾਂ ਦੇ ਵਿੱਚ ਸਾਨੂੰ ਮਿਲ ਹੀ ਜਾਂਦੇ ਨੇ। ਫਿਰ ਇਹ ਕਿ ਇਹਨਾਂ ਨੂੰ ਛਿੱਲ ਕੇ ਕੱਟ ਕੇ ਦੂਸਰੀ ਸਬਜ਼ੀ ਬਣਾਉਣ ਨਾਲ ਇਸ ਦਾ ਸਬਜ਼ੀ ਵੀ ਟੇਸਟ ਬਣ ਜਾਂਦੀ ਹੈ ਤੇ ਸਾਡਾ ਟਾਈਮ ਵੀ ਬਚ ਜਾਂਦਾ। ਹਾਂਜੀ, ਜਿਵੇਂ ਤੁਹਾਨੂੰ ਸਾਡੀਆਂ ਰੈਸਪੀਜ਼, ਸਿੰਪਲ ਜਿਹੀਆਂ ਅਸੀਂ ਰੈਸਪੀਜ਼ ਲੈ ਕੇ ਆਉਂਦੇ ਹਾਂ, ਜੇ ਤੁਹਾਨੂੰ ਸਾਡੀਆਂ ਰੈਸਪੀਜ਼ ਵਧੀਆ ਤਾਂ ਲੱਗਦੀਆਂ ਨੇ, ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਇਹ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਰੈਸਪੀ ਹੈ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਪਿਆਜ਼ ਸਾਡੇ ਕਾਫੀ ਦੇਰ ਪੱਕ ਚੁੱਕੇ ਨੇ, ਬਰਾਊਨ ਹੋ ਚੁੱਕੇ ਆ। ਹੁਣ ਇਹਨਾਂ ਨੂੰ ਅਸੀਂ ਸਾਰੇ ਪਿਆਜ਼ ਜਿਹੜੇ ਆ ਇੱਕ ਡੂੰਘੇ ਵਿੱਚ ਕੱਢ ਲਾਂਗੇ। ਇਹ ਜਿਹੜਾ ਤੇਲ ਬਚ ਜਾਂਦਾ ਹੈ, ਇਹਦੇ ਵਿੱਚ ਪਿਆਜ਼ ਦਾ ਸਾਰੀ ਸਮੈਲ, ਟੇਸਟ ਵਗੈਰਾ ਆ ਜਾਂਦਾ। ਇਹਨੂੰ ਤੁਸੀਂ ਕਿਸੇ ਹੋਰ ਸਬਜ਼ੀ ਦੇ ਤੜਕੇ ਵਾਸਤੇ ਯੂਜ਼ ਕਰ ਸਕਦੇ ਜੀ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੜਕਾ ਲਾਉਣ ਵਾਸਤੇ ਤੇਲ ਬਾਕੀ ਕੱਢ ਲਾਂਗੇ, ਥੋੜ੍ਹਾ ਜਿਹਾ ਰਹਿਣ ਦੇਣਾ ਆ। ਹਾਂਜੀ, ਹੁਣ ਇਹਦੇ ਵਿੱਚ ਤੇਲ ਸਾਡਾ ਗਰਮ ਹੀ ਆ, ਪਹਿਲਾਂ ਹੀ ਆਲਰੇਡੀ ਗਰਮ ਸੀਗਾ। ਇਹਦੇ ਵਿੱਚ ਜੋ ਜੋ ਅਸੀਂ ਮੈਸ਼ ਕੀਤੇ ਹੋਏ ਮਸਾਲੇ ਆ, ਪਿਆਜ਼, ਅਦਰਕ, ਹਰੀ ਮਿਰਚ, ਇਹਨਾਂ ਨੂੰ ਫਰਾਈ ਕਰਾਂਗੇ ਤੇਲ ਦੇ ਵਿੱਚ। ਇਹਨਾਂ ਨੂੰ ਹਲਕੇ ਬਰਾਊਨ ਹੋਣ ਤੱਕ ਅਸੀਂ ਤੜਕਾ ਜਿਸ ਤਰ੍ਹਾਂ ਭੁੰਨੀਦਾ ਹੈ ਨਾਰਮਲ ਸਬਜ਼ੀ ਦਾ, ਉਸੇ ਤਰ੍ਹਾਂ ਹੀ ਭੁੰਨਣਾ ਹੈ।
ਥੋੜ੍ਹਾ ਜਿਹਾ ਜੀਰਾ ਤੁਸੀਂ ਐਡ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕਲੌਂਜੀ ਹੈ ਤਾਂ ਤੁਸੀਂ ਇਹਦੇ ਵਿੱਚ ਕਲੌਂਜੀ ਵੀ ਐਡ ਕਰ ਸਕਦੇ ਜੇ। ਇਸ ਤੋਂ ਇਲਾਵਾ ਇਹਦੇ ਵਿੱਚ ਹੁਣ ਮੈਂ ਥੋੜ੍ਹਾ ਐਡ ਕਰਾਂ ਕੜ੍ਹੀ ਪੱਤਾ, ਜਿਹਦੇ ਨਾਲ ਕਿ ਬਹੁਤ ਵਧੀਆ ਟੇਸਟ ਆ ਜਾਂਦਾ ਸਬਜ਼ੀ ਦਾ। ਵੈਸੇ ਵੀ ਇਹ ਵਧੀਆ ਕੜ੍ਹੀ ਪੱਤਾ। ਥੋੜ੍ਹਾ ਜਿਹਾ ਇਮਲੀ ਦਾ ਪਾਣੀ ਰੱਖਿਆ ਹੋਇਆ ਸੀ, ਥੋੜ੍ਹਾ ਜਿਹਾ ਇਮਲੀ ਦਾ ਪਾਣੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਜਦੋਂ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਅਸੀਂ ਥੋੜ੍ਹਾ ਪਾਣੀ ਇਹਦੇ ਵਿੱਚ ਐਡ ਕਰਾਂਗੇ। ਹਾਂਜੀ, ਹੁਣ ਸਾਡਾ ਇਹ ਤੜਕਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਅਸੀਂ ਜਿਹੜੇ ਮਸਾਲੇ ਪਾਣੀ ਵਿੱਚ ਥੋੜ੍ਹਾ ਮਿਕਸ ਕਰਕੇ ਰੱਖੇ ਹੋਏ ਸੀ, ਉਹ ਸਾਰੇ ਪਾਵਾਂਗੇ ਵਿੱਚ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ, ਜਿਹਦੇ ਨਾਲ ਥੋੜ੍ਹੀ ਗ੍ਰੇਵੀ ਇਹਦੀ ਜਿਹੜੀ ਭੁੱਜੇਗੀ। ਨਾਲੇ ਇਮਲੀ ਦਾ ਪਾਣੀ। ਤੁਸੀਂ ਦੇਖ ਸਕਦੇ ਹੋ ਗ੍ਰੇਵੀ ਸਾਡੀ ਕਿੱਡੀ ਵਧੀਆ ਬਣ ਕੇ ਰੈਡੀ ਹੋ ਗਈ ਆ। ਹੁਣ ਇਹਦੇ ਵਿੱਚ ਜਿਹੜੇ ਅਸੀਂ ਬੋਇਲ ਕੀਤੇ ਹੋਏ ਸੀਗੇ, ਫਰਾਈ ਕੀਤੇ ਹੋਏ ਪਿਆਜ਼, ਉਹ ਅਸੀਂ ਹੁਣ ਇਹਦੇ ਵਿੱਚ ਐਡ ਕਰਾਂਗੇ।
ਇਹ ਗਰਮੀਆਂ ਦੇ ਵਿੱਚ ਵੈਸੇ ਹੀ ਇਹ ਸਬਜ਼ੀ ਜਿਹੜੀ ਆ ਜ਼ਰੂਰ ਖਾਣੀ ਚਾਹੀਦੀ ਹੈ। ਪਿਆਜ਼ ਜਿਹੜਾ ਸਾਨੂੰ ਅੰਦਰ ਇੰਟਰਨਲ ਜਿਹੜੀ ਗਰਮੀ ਹੁੰਦੀ ਆ, ਉਹਦੇ ਤੋਂ ਬਚਾਉਂਦਾ ਆ। ਇਸ ਸਬਜ਼ੀ ਨੂੰ ਤੁਸੀਂ ਸਿੰਪਲ ਚਪਾਤੀ ਦੇ ਨਾਲ, ਪਰੌਂਠੇ ਦੇ ਨਾਲ ਜਾਂ ਕਈ ਚਾਵਲ ਦੇ ਨਾਲ ਵੀ ਖਾ ਸਕਦੇ ਆ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਇਹ ਸਾਰੀ ਰੈਸਪੀ। ਬਹੁਤ ਹੀ ਸਿੰਪਲ ਤੇ ਜਲਦੀ ਬਣਨ ਵਾਲੀ ਇਹ ਰੈਸਪੀ ਆ। ਇੱਕ ਵਾਰੀ ਸਾਰੇ ਜਣੇ ਇਸ ਚੀਜ਼ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ। ਇਹ ਦੂਸਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਨੈਕਸਟ ਫਿਰ ਅੱਗੇ ਵੀਡੀਓ ਸਾਡੀਆਂ ਆਉਂਦੀਆਂ ਰਹਿਣਗੀਆਂ।